ਪਹਿਲਾਂ ਮੁੰਡੇ ਕੁੜੀ ਨੂੰ ਕਿਹੜੀਆਂ ਗੱਲਾਂ ਆਪਸ 'ਚ ਕਰ ਲੈਣੀਆਂ ਚਾਹੀਦੀਆਂ ਜੇ ਕੋਈ ਅਰੇਂਜ ਮੈਰਿਜ ਕਰਵਾ ਰਿਹਾ?
ਪਹਿਲੀ ਗੱਲ ਤਾਂ ਤੁਸੀਂ ਜਿੱਦਾਂ ਦੇ ਹੋ ਉਦਾਂ ਹੀ ਇੱਕ ਦੂਜੇ ਨੂੰ ਅਸੈਪਟ ਕਰੋ, ਇੱਕ ਦੂਜੇ ਨੂੰ ਬਦਲਣ ਦੀ ਕੋਸ਼ਿਸ਼ ਨਾ ਕਰੋ। ਦੂਜੀ ਗੱਲ, ਮੁੰਡੇ ਨੂੰ ਇਹ ਦੱਸਣਾ ਚਾਹੀਦਾ ਹੈ ਕਿ ਦੇਖੋ, ਆਹ ਮੇਰੀ ਫੈਮਿਲੀ ਹੈ, ਮੇਰੀ ਫੈਮਿਲੀ ਨੂੰ ਆਹ ਪਸੰਦ ਆ, ਨਹੀਂ ਪਸੰਦ ਹੈ, ਅਗਰ ਤੁਸੀਂ ਇੱਦਾਂ ਥੋੜ੍ਹਾ ਜਿਹਾ ਐਡਜਸਟ ਕਰੋਗੇ ਤੇ ਆਪਾਂ ਵਧੀਆ ਨਿਭਾ ਸਕਦੇ ਹਾਂ। ਕੁੜੀ ਨੂੰ ਸਮਝਾਵੇ ਤੇ ਅਗਾਂਹ ਆਪਣੇ ਮਾਂ ਪਿਓ ਨੂੰ ਸਮਝਾਵੇ ਕਿ ਦੇਖੋ, ਕੁੜੀ ਆ ਰਹੀ ਹੈ, ਤੁਹਾਨੂੰ ਵੀ ਬਦਲਣਾ ਪਏਗਾ। ਸਪੈਸ਼ਲੀ ਮਾਵਾਂ ਨੂੰ ਹੁੰਦਾ, ਮਾਵਾਂ ਬੜੀਆਂ ਇਨਸਿਕਿਉਰ ਹੋ ਜਾਂਦੀਆਂ ਮੁੰਡਿਆਂ ਨੂੰ ਲੈ ਕੇ ਵੀ ਹੁਣ ਤਾਂ ਮੇਰਾ ਮੁੰਡਾ ਸੀਗਾ, ਕੱਲ੍ਹ ਨੂੰ ਨੂੰਹ ਆ ਜਾਣੀ, ਮੇਰਾ ਮੁੰਡਾ ਵੰਡਿਆ ਜਾਣਾ, ਮੁੰਡੇ ਦੀ ਕਮਾਈ ਵੰਡੀ ਜਾਣੀ ਹੈ, ਸਭ ਕੁਝ ਵੰਡਿਆ ਜਾਣਾ ਹੈ ਜਦੋਂ ਨੂੰਹ ਆ ਜਾਂਦੀ ਹੈ।
ਵੰਡਿਆ ਜਾਣਾ, ਹਾਂ।
ਉਧਰ ਮਾਂ ਨੂੰ ਵੀ ਸਮਝਾਵੇ ਕਿ ਮੰਮੀ, ਮੈਂ ਤੇਰਾ ਮੁੰਡਾ ਹੀ ਰਹਿਣਾ ਹੈ, ਤੇਰਾ ਮੁੰਡਾ ਕੋਈ ਖੋਹ ਨਹੀਂ ਸਕਦਾ, ਬਟ ਹੁਣ ਮੈਂ ਇੱਕ ਹੋਰ ਜ਼ਿੰਮੇਵਾਰੀ ਲੈ ਕੇ ਆ ਗਿਆ, ਮੇਰਾ ਥੋੜ੍ਹਾ ਜਿਹਾ ਉਧਰ ਵੀ ਹਿੱਸਾ ਹੈ, ਮੈਂ ਕਿਸੇ ਦੀ ਧੀ ਲੈ ਕੇ ਆਇਆ ਵਿਆਹ ਕੇ, ਮੇਰੀ ਉਧਰ ਵੀ ਜ਼ਿੰਮੇਵਾਰੀ ਹੈ। ਤੇ ਕੁੜੀ ਨੂੰ ਇਹ ਸਮਝਾਵੇ, ਦੇਖ, ਘਰ ਵਾਲਾ ਮੈਂ ਤੇਰਾ ਹੀ ਰਹਿਣਾ, ਬਟ ਪਹਿਲਾਂ ਮੈਂ ਉਹਦਾ ਪੁੱਤ ਹਾਂ। ਜੇ ਮੈਂ ਤੇਰੇ ਨਾਲ ਬੈਠਾਂ ਤੇ ਥੋੜ੍ਹੀ ਦੇਰ ਆਪਣੀ ਮਾਂ ਨਾਲ ਵੀ ਬੈਠਾਂਗਾ। ਇਹ ਨਹੀਂ ਕਿ ਤੂੰ ਮੈਨੂੰ ਕਹੇ ਕਿ ਮਾਂ ਨਾਲ ਹੀ ਬੈਠਾ ਹੋਇਆ, ਮੈਨੂੰ ਟਾਈਮ ਹੀ ਨਹੀਂ ਦਿੰਦਾ।
ਇਹ ਜੈਲਸੀ ਵੀ ਹੋ ਜਾਂਦੀ ਹੈ ਕੁੜੀਆਂ 'ਚ।
ਇਹ ਵੀ ਹੋ ਜਾਂਦੀ, ਕੁੜੀਆਂ ਨੂੰ ਹੋ ਜਾਂਦੀ ਕਿ ਮੰਮੀ ਦੇ ਨਾਲ ਹੀ ਬੈਠਾ ਹੋਇਆ, ਮੇਰੇ ਨਾਲ ਬਹਿੰਦਾ।